ਤੁਹਾਡੇ ਵਰਗਾ ਬਣਨਾ।
ਤੂੰ ਫੌਜੀ, ਤੂੰ ਮੇਰੇ ਵਰਗਾ ਬਣਨਾ? ਕਿਉਂ?
ਕਿਉਂਕਿ ਤੁਸੀਂ ਚੰਗੇ ਹੋ।
ਦੇਖੋ, ਇਹ ਜੋ ਵੀ ਹੋ ਰਿਹਾ, ਇਹ ਸਾਡੀ ਟੀਮ ਆਪਣੇ ਕੋਈ ਕੋਲੋਂ ਜੇਬ ਚੋਂ ਪੈਸੇ ਲੈ ਕੇ ਨਹੀਂ ਕਰ ਰਹੀ। ਇਹ ਸਾਰਾ ਕੁਝ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ। ਲੋਕ ਦੀਵਾਰਾਂ ਬਣਦੇ ਨੇ ਪਰ ਪੁਲ ਨਹੀਂ ਬਣਦੇ, ਔਰ ਮੈਨੂੰ ਲੱਗਦਾ ਕਿ ਦੀਵਾਰਾਂ ਬਣਨ ਨਾਲੋਂ ਜੇ ਕਿਤੇ ਪੁਲ ਬਣ ਜਾਓ ਨਾ, ਕਿਸੇ ਦੀ ਮਦਦ ਕਰਨ ਲਈ ਇੱਕ ਵਿੱਚ ਤੁਸੀਂ ਪੁਲ ਬਣ ਜਾਓ ਤਾਂ ਕਿਆ ਹੀ ਨਜ਼ਾਰਾ। ਜੇ ਕੋਈ ਬਜ਼ੁਰਗ, ਕੋਈ ਬੱਚਾ, ਕੋਈ ਜਵਾਨ ਕਿਤੇ ਵੀ ਕਿਸੇ ਵੀ ਉਮਰ ਦਾ ਕੋਈ ਪੈਸਿਆਂ ਕਰਕੇ ਇਲਾਜ ਨਹੀਂ ਕਰਾ ਪਾ ਰਿਹਾ, ਸਾਡੀ ਸੇਵਾ ਝੋਲੀ ਪਾਓ ਜ਼ਰੂਰ। ਬੜੀ ਸਕੂਨ ਭਰੀ ਵੀਡੀਓ ਹੋਊਗੀ ਤੁਹਾਡੇ ਲਈ, ਬੜਾ ਆਨੰਦ ਆਊਗਾ ਤੁਹਾਨੂੰ ਇਹ ਵੀਡੀਓ ਦੇਖ ਕੇ, ਬੜੀ ਖੁਸ਼ੀ ਹੋਏਗੀ ਜੇ ਤੁਸੀਂ ਵੀ ਇਨਸਾਨੀਅਤ ਨੂੰ ਪਿਆਰ ਕਰਦੇ ਹੋ। ਜ਼ਿਆਦਾ ਗੱਲਾਂ ਬਾਤਾਂ ਨਹੀਂ, ਤੁਹਾਨੂੰ ਸਿੱਧਾ ਘਰ ਲੈ ਕੇ ਚੱਲਦੇ ਹਾਂ ਕਿਸੇ ਦੇ, ਔਰ ਸਕੂਨ ਮਿਲੂਗਾ ਤੁਹਾਨੂੰ ਵੀਡੀਓ ਦੇਖ ਕੇ। ਜ਼ਰੂਰ ਦੇਖਿਓ, ਇਹਨੂੰ ਸ਼ੇਅਰ ਵੀ ਕਰਿਓ ਤੇ ਆ ਜਾਓ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਜੋ ਵੀਰ ਮੋੜ ਭਾਈ ਆਜੋ।
ਕਿਵੇਂ ਬਾਈ, ਠੀਕ ਹੋ ਜੀ?
ਹਾਂਜੀ ਭਾਈ, ਹਾਂਜੀ।
ਮੈਂ ਲੰਘ ਰਿਹਾ ਸੀ ਇੱਥੋਂ, ਮੈਂ ਕਿਹਾ ਚਲੋ ਤੁਹਾਡੇ ਦਰਸ਼ਨ ਕਰਦੇ ਜਾਈਏ।
ਧੰਨਵਾਦ ਭਾਈ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ, ਠੀਕ ਹੋ?
ਠੀਕ ਭਾਈ।
ਕਿੱਥੇ ਘਰ ਦੇ?
ਉਹ ਵਾਈਫ ਉਧਰ ਗਈ ਬੱਚਿਆਂ ਲੈਣ ਭਾਈ। ਸਤਿ ਸ਼੍ਰੀ ਅਕਾਲ।
ਅੱਛਾ ਅੱਛਾ ਅੱਛਾ। ਕਿਵੇਂ ਹੁਣ ਤੁਹਾਡੀ ਤਬੀਅਤ?
ਬਸ ਠੀਕ ਹੈ ਭਾਈ।
ਠੀਕ ਹੋ ਗਏ ਕਿ ਨਹੀਂ?
ਹਾਂਜੀ ਹਾਂਜੀ।
ਤੁਰਨ ਲੱਗ ਗਏ?
ਇਹ ਸਟੈਂਡ ਨੇ ਦੌੜ ਭਾਈ।
ਸਟੈਂਡ ਨਾਲ ਹੀ?
ਹਾਂਜੀ ਹਾਂਜੀ।
ਕੀ ਕਹਿੰਦੇ ਡਾਕਟਰ ਹੁਣ?
ਡਾਕਟਰ ਕਹਿੰਦੇ ਆ ਵੀ ਹਜੇ 15-20 ਦਿਨ ਰੁਕ ਕੇ ਫਿਰ ਡਾਂਗ ਨਾਲ ਚੱਲਿਓ।
ਅੱਛਾ, 15-20 ਦਿਨ ਤੱਕ। ਤੇ ਕਦੋਂ ਤੱਕ ਪ੍ਰੋਪਰ, ਕਦੋਂ ਤੱਕ ਤੁਰਨ ਲੱਗ ਜਾਓਗੇ?
ਮਾਰਚ ਜਾਣਗੇ, ਮਾਰਚ ਅਪ੍ਰੈਲ ਦੇ ਨੇੜੇ ਤੇੜੇ।
ਅੱਛਾ ਅੱਛਾ ਅੱਛਾ। ਬਾਪੂ ਜੀ ਕਿੱਥੇ, ਮੰਮੀ ਡੈਡੀ ਤੁਹਾਡੇ?
ਮੰਮੀ ਵੀ ਤਾਂ ਬਾਜ਼ਾਰ ਗਏ ਆ।
ਅੱਛਾ, ਡੈਡੀ?
ਡੈਡੀ ਵੀ ਬਾਜ਼ਾਰ ਗਏ ਮੰਮਾ ਨਾਲ। ਉਹ ਮੰਮਾ ਦੀ ਤਬੀਅਤ ਹੀ ਖਰਾਬ ਸੀ ਕੱਲ੍ਹ ਪਰਸੋਂ ਦੀ।
ਅੱਛਾ, ਵਾਈਫ ਤੁਹਾਡੇ?
ਉਹ ਬੱਚਿਆਂ ਲੈਣ ਗਏ ਆ।
ਸਕੂਲ?
ਹਾਂਜੀ ਹਾਂਜੀ।
ਅੱਛਾ, ਬੱਚੇ ਸਕੂਲ ਪੜ੍ਹਦੇ ਆ ਨਾ?
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ। ਚਲੋ, ਮੈਂ ਇੱਥੋਂ ਲੰਘ ਰਿਹਾ ਸੀਗਾ, ਮੈਂ ਕਿਹਾ ਮੈਂ ਪੁੱਛਾਂ। ਕੀ ਸ਼ੁਭ ਨਾਮ ਤੁਹਾਡਾ?
ਸਿੰਦਰ ਸਿੰਘ ਜੀ।
ਇਹ ਬਾਈ ਸਿੰਦਰ ਸਿੰਘ ਜੀ ਨੇ। ਤੁਸੀਂ ਸਾਡੀ ਵੀਡੀਓ ਦੇਖੀ ਹੋਊਗੀ, ਤਕਰੀਬਨ ਮਹੀਨਾ ਡੇਢ ਮਹੀਨਾ ਪਹਿਲਾਂ ਅਸੀਂ ਇਹਨਾਂ ਦੇ ਘਰ ਆਏ ਸੀ ਫਿਲੌਰ ਦੇ ਕੋਲ। ਤੇ ਬਾਈ ਜੀ ਆਪਣਾ ਚੂਲਾ ਖਰਾਬ ਹੋਣ ਕਰਕੇ, ਚੂਲਾ ਖਰਾਬ ਸੀ ਨਾ ਤੁਹਾਡਾ?
ਹਾਂਜੀ ਹਾਂਜੀ।
ਚੂਲਾ ਖਰਾਬ ਹੋਣ ਕਰਕੇ ਘਰੇ ਹੀ ਬੈਠੇ ਸੀ। ਕਿੰਨੇ ਲੰਮੇ ਸਮੇਂ ਤੋਂ?
2 ਮਹੀਨੇ ਤੋਂ ਪਹਿਲੋਂ ਭਾਈ।
2 ਮਹੀਨਿਆਂ ਤੋਂ, ਤੇ ਟਰੀਟਮੈਂਟ ਨਹੀਂ ਕਰਵਾ ਪਾ ਰਹੇ ਸੀ ਆਪਣਾ, ਔਰ ਗੁਰੂ ਮਹਾਰਾਜ ਨੇ ਸਾਡੀ ਝੋਲੀ ਸੇਵਾ ਪਾਈ।
ਬੱਚੇ।
ਉਹ ਕਿਆ ਬਾਤ ਹੈ ਜੀ। God bless you, God bless you, God bless you. ਸ਼ਾਬਾਸ਼ ਸ਼ਾਬਾਸ਼, ਵਾਹ ਜੀ ਵਾਹ, ਸ਼ਾਬਾਸ਼ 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 ਸ਼ਾਬਾਸ਼। ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ। ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਨੂਰ ਆ।
ਤੁਹਾਡਾ?
ਜਸਕਰਨ।
ਪਾਪਾ ਠੀਕ ਹੋ ਗਏ ਹੁਣ ਤੁਹਾਡੇ?
ਹਾਂਜੀ।
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਜੀ। ਕੀ ਬਣਨਾ ਵੱਡੇ ਹੋ ਕੇ ਤੁਸੀਂ?
ਮੈਂ ਤੁਹਾਡੇ ਵਰਗਾ ਬਣਨਾ।
ਤੂੰ ਫੌਜੀ, ਤੂੰ ਮੇਰੇ ਵਰਗਾ ਬਣਨਾ? ਕਿਉਂ?
ਕਿਉਂਕਿ ਤੁਸੀਂ ਚੰਗੇ ਹੋ।
ਉਹ ਵਾਹ ਜੀ ਵਾਹ। ਕੀ ਜਾਣਦਾ ਹੋਰ ਸਾਡੇ ਬਾਰੇ?
ਤੁਸੀਂ ਸਾਰਿਆਂ ਦੀ ਹੈਲਪ ਕਰਦੇ ਹੋ ਤੇ ਨਾਲੇ ਤੁਸੀਂ ਜਿਨ੍ਹਾਂ ਦੀ ਉਹ ਬਿਮਾਰ ਹੁੰਦੇ ਉਹਨਾਂ ਦੀ ਵੀ ਹੈਲਪ ਕਰਦੇ ਹੋ।
ਵਾਹ ਵਾਹ ਜੀ ਵਾਹ, ਸ਼ਾਬਾਸ਼ ਸ਼ਾਬਾਸ਼। ਆ ਜਾ।
ਬਹਿ ਜਾਓ ਵੀਰ ਜੀ।
ਕਿਹੜੀ ਕਲਾਸ ਚੋਂ?
ਪਾਣੀ ਦਵਾਂ ਵੀਰ ਜੀ?
ਥਰਡ। ਫਸਟ।
ਤੂੰ ਫਸਟ 'ਚ ਹੈ? ਵਾਹ ਜੀ ਵਾਹ, ਸ਼ਾਬਾਸ਼। ਹੋਰ ਪਾਪਾ ਠੀਕ ਨੇ ਹੁਣ?
ਹਾਂਜੀ।
ਡੈਡੀ ਦਾ ਧਿਆਨ ਰੱਖਣਾ ਪੂਰਾ, ਠੀਕ ਹੈ?
ਠੀਕ ਹੈ।
ਕੋਈ ਹੋਰ ਲੋੜ ਹੋਈ ਸਾਨੂੰ ਦੱਸ ਦਿਓ। ਦਵਾਈ ਵੀ ਲੈਣ ਜਾਂਦੇ ਹੋ ਹਜੇ ਕਿ ਨਹੀਂ?
ਹਾਂਜੀ ਭਾਈ, ਜਾਂਦੇ ਆ, ਇੱਕ ਮਹੀਨੇ ਜਾਣਾ ਲੈਣ।
ਅੱਛਾ, ਇੱਕ ਮਹੀਨੇ ਜਾਣਾ। ਚਲੋ, ਕੋਈ ਦਿੱਕਤ ਆਈ ਸਾਨੂੰ ਜ਼ਰੂਰ ਦੱਸਿਓ।
ਹਾਂਜੀ।
ਹੋਰ ਫਿਰ ਤੁਹਾਡੇ ਮੁਹੱਲੇ 'ਚ ਕਿਸੇ ਹੋਰ ਬਾਪੂ ਜੀ ਨੂੰ ਜਾਂ ਕਿਸੇ ਬੱਚੇ ਨੂੰ ਹੋਰ ਲੋੜ ਤਾਂ ਨਹੀਂ ਕੋਈ? ਨਾ ਨਾ ਭੈਣੇ, ਚਾਹ ਰਹਿਣ ਦਿਓ, ਬਸ ਪਾਣੀ ਦੇ ਦਿਓ।
ਪਾਣੀ ਵੀ।
ਹਾਂ, ਪਾਣੀ ਦੇ ਦਿਓ, ਪਾਣੀ ਦੇ ਦਿਓ, ਪਾਣੀ ਇਹਨਾਂ ਨੂੰ ਦਿਓ ਪਹਿਲਾਂ, ਸਕੂਲੋਂ ਆਏ ਨੇ ਨਾ। ਲਓ ਫੜੋ ਜੀ।
ਕੋਈ ਨੀ, ਤੁਸੀਂ ਪੀਓ ਵੀਰ।
ਲਿਓ ਲਿਓ, ਦਿਓ ਇਹਨਾਂ ਨੂੰ ਦਿਓ, ਹੋਰ ਦੇ ਦਿਓ ਮੈਨੂੰ ਕੋਈ। ਲਓ ਜੀ, ਕੱਪੜੇ ਬੜੇ ਸੋਹਣੇ ਪਾਏ ਤੁਸੀਂ।
ਹੈਂ,
ਸਕੂਲੋਂ ਮਿਲੇ ਸੀ।
ਸਕੂਲੋਂ ਮਿਲੇ ਸੀ। ਤੁਸੀਂ ਸਕੂਲ ਵੀ ਆਪਣੇ ਕਿਹੋ ਕਿਸੇ ਬੱਚੇ ਨੂੰ ਕੋਈ ਇਲਾਜ ਦੀ, ਕੋਈ ਹੈਲਪ ਦੀ ਕੋਈ ਲੋੜ ਹੋਵੇ, ਜ਼ਰੂਰ ਦੱਸੋ ਸਾਨੂੰ, ਠੀਕ ਹੈ?
ਤਾਂ ਕਿ ਤੁਸੀਂ ਉਹਨਾਂ ਦੀ ਹੈਲਪ ਕਰ ਪਾਵੇ।
ਹਾਂ, ਰੱਬ ਸਾਡੇ ਕੋਲ ਹੈਲਪ ਲੈ ਸਕੇ। ਤੁਸੀਂ ਵੀ ਵੱਡੇ ਹੋ ਕੇ ਸਾਰਿਆਂ ਦੀ ਹੈਲਪ ਕਰਿਓ। ਜਦੋਂ ਤੁਸੀਂ ਵੀ ਪੈਸੇ ਕਮਾਉਣ ਲੱਗ ਜੂਗੇ ਨਾ, ਤੁਸੀਂ ਵੀ ਹੈਲਪ ਕਰਿਓ ਸਾਰਿਆਂ ਦੀ, ਜਿੰਨੇ ਜੋਗੇ ਹੋਏ।
ਬਹਿ ਜਾਓ ਵੀਰ ਜੀ।
100 ਰੁਪਏ, 10 ਰੁਪਏ, 20 ਰੁਪਏ, ਜਿੰਨੀ ਕਿਸੇ ਦੀ ਕਰ ਸਕੇ। ਜ਼ਰੂਰੀ ਨਹੀਂ ਪੈਸਿਆਂ ਨਾਲ ਹੀ ਹੈਲਪ ਕਰਨੀ ਹੈ। ਕਿਸੇ ਦੀ ਵੈਸੇ ਕਲਾਸ ਦੇ ਵਿੱਚ ਕਿਸੇ ਬੱਚੇ ਕੋਲ ਕੋਈ ਕਿਸੇ ਦਾ ਦੁੱਖ ਸੁਣ ਲਓ, ਪੁੱਛ ਲਓ ਕਿ ਬੱਚੇ ਤੂੰ ਪਰੇਸ਼ਾਨ ਕਿਉਂ ਆ, ਦੱਸ ਤੈਨੂੰ ਕੀ ਹੈਲਪ ਚਾਹੀਦੀ। ਕਿਸੇ ਦਾ ਦੁੱਖ ਵੰਡਾਉਣਾ ਵੀ ਬਹੁਤ ਵੱਡੀ ਸੇਵਾ ਹੈ।
ਤਾਂ ਕਿ ਆਪਾਂ ਦੂਸਰੇ ਦਾ ਦੁੱਖ ਆਪਣੇ ਤੇ ਲੈ ਸਕੀਏ।
ਹਾਂ, ਦੂਸਰੇ ਦੇ ਦੁੱਖ ਆਪਣੇ ਤੇ ਲੈ ਸਕੀਏ, ਨਾਲੇ ਉਹਨਾਂ ਦਾ ਦੁੱਖ ਘੱਟ ਜੂਗਾ ਜਦੋਂ ਅਸੀਂ ਸੁਣਾਂਗੇ। ਫਿਰ ਹੁਣ ਭੈਣੇ ਘਰ ਘੁਰ ਕਿੱਦਾਂ ਚੱਲਦਾ?
ਠੀਕ।
ਕੌਣ ਕਮਾਈ ਦਾ ਸਾਧਨ ਕੀ ਹੁਣ ਕਰ ਨਹੀਂ ਰਹੇ ਕੰਮ ਕੁਮ?
ਬਸ ਇੱਦਾਂ ਹੀ ਵੀਰ ਜੀ। ਹਾਂਜੀ, ਜੇ ਇੱਥੇ ਘਰੇ ਹੀ ਆ ਹਜੇ ਤਾਂ।
ਆਪਰੇਸ਼ਨ ਟੈੜਾ ਭਾਈ ਪੁੱਛੋ ਹੋਣਾ।
ਹੈਂ?
ਜਿਹੜੇ ਤੁਸੀਂ ਦੇ ਕੇ ਗਏ ਸੀ ਵੀਰ ਜੀ, ਉਹਨਾਂ ਨਾਲ ਟਾਈਮ ਪਾਸ ਕਰਨ ਦੇ ਆ।
ਆਪਰੇਸ਼ਨ ਟੈੜਾ ਭਾਈ ਪੁੱਛੋ ਹੋਣਾ।
ਨਹੀਂ, ਹੁਣ ਰੋਟੀ ਰੂਟੀ ਕਿੱਦਾਂ ਚੱਲ ਰਹੀ ਘਰ ਦੀ ਫਿਰ?
ਜਿੱਦਾਂ ਕੋਈ ਆਉਂਦਾ ਦੇ ਜਾਂਦਾ, ਕੋਈ ਰਿਸ਼ਤੇਦਾਰ ਕੋਈ ਆ ਜਾਂਦਾ, ਕੋਈ ਜਿੱਦਾਂ ਥੋੜ੍ਹੇ ਬਹੁਤੇ ਹੈਲਪ ਹੋ ਜਾਂਦੀ।
ਬਸ ਪੁੱਛੋ ਹੋਣਾ ਬੱਚਿਆਂ ਨੂੰ।
ਅੱਛਾ ਅੱਛਾ ਅੱਛਾ। ਦਵਾਈ ਦਵੂਈ ਦਾ ਨਹੀਂ ਕੋਈ ਪੈਸੇ ਲੱਗ ਰਹੇ ਤੁਹਾਡੇ?
ਨਹੀਂ, ਦਵਾਈ
ਨਹੀਂ ਨਹੀਂ ਵੀਰ ਜੀ, ਉਹਦਾ
ਦਵਾਈਆਂ
ਨਹੀਂ ਲੱਗਦੀ।
ਨਹੀਂ ਕੋਈ।
ਕੋਈ ਤਾਂ ਨਹੀਂ ਕੋਈ ਲੱਗ ਰਿਹਾ? ਚਲੋ 5000 ਰੁਪਏ ਦੇ ਦਿਓ ਭਾਜੀ ਇਹਨਾਂ ਨੂੰ।
ਨਹੀਂ, ਉੱਥੇ ਨਹੀਂ ਕੋਈ ਪੈਸਾ।
ਇਹ 5000 ਰੁਪਏ ਲੈ ਲਓ ਤੇ ਦੇਖੋ ਕਿੰਨਾ ਕੁ ਟਾਈਮ ਲੰਘਦਾ ਇਹਦੇ ਨਾਲ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਠੀਕ ਹੋਣ।
ਧੰਨਵਾਦ ਭਾਈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਵੀ ਜਲਦੀ ਕੰਮ ਤੇ ਠੀਕ ਹੋ ਕੇ ਚੱਲ ਜਾਣ।
ਨਹੀਂ ਨਹੀਂ, ਧੰਨਵਾਦ ਤਾਂ ਉਸ ਪਰਮਾਤਮਾ ਦਾ। ਚਲੋ ਤੁਹਾਡੇ ਹੋਰ ਵੀ ਇਲਾਕੇ 'ਚ ਜੇ ਕਿਸੇ ਨੂੰ ਕੋਈ ਲੋੜ ਹੋਈ ਸਾਨੂੰ ਆ ਲੈ ਲਓ, ਦੇ ਦਿਓ।
ਹਾਂਜੀ, ਕੋਈ ਨੀ।
ਭਾਈ ਉਹਦੇ ਵੱਡੇ ਭਰਾ ਵਾਂਗੂ ਆਉਂਦੇ ਜਦੋਂ ਕੋਲ ਆਉਂਦੇ ਸਾਡੇ ਕੋਲ।
ਹੈਂ,
ਉਹ ਸਾਡੇ ਤਾਂ ਬ੍ਰਦਰ ਨੇ ਨਹੀਂ ਹੈਲਪ ਕੀਤੀ ਹੈਗੀ, ਤੁਸੀਂ ਭਾਈ ਬਹੁਤ ਹੈਲਪ ਕੀਤੀ।
ਹਰ ਕਿਸੇ ਦੇ ਕਰਮਾਂ 'ਚ ਨਹੀਂ ਹੁੰਦਾ। ਦੇਖੋ, ਸਾਨੂੰ ਪਰਮਾਤਮਾ ਨੇ ਡਿਊਟੀ ਲਾਈ ਹੈ। ਔਰ ਦੇਖੋ,
ਬਹਿ ਜਾਓ ਵੀਰ ਜੀ, ਚਾਹ।
ਨਹੀਂ ਭਾਈ ਮੈਂ
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਬਸ। ਮੈਂ ਨਾ ਇੱਥੋਂ ਕੁਦਰਤੀ ਫਿਲੌਰ ਅੱਜ ਕੰਮ ਗਿਆ ਸੀ ਤੇ ਲੰਘ ਰਹੇ ਸੀ, ਮੈਨੂੰ ਯਾਦ ਆਇਆ ਤੁਹਾਡੇ ਘਰ ਦਾ, ਇੱਥੋਂ ਅਸੀਂ ਆਏ ਸੀ ਨਾ।
ਹਾਂਜੀ।
ਤੇ ਕੋਈ ਨਹੀਂ, ਤੁਹਾਡੇ ਇਲਾਕੇ 'ਚ ਕਿਸੇ ਨੂੰ ਹੋਰ ਕੋਈ ਦਵਾਈਆਂ ਦੀ, ਕੋਈ ਇਲਾਜ ਦੀ ਲੋੜ ਹੋਈ, ਸਾਨੂੰ ਜ਼ਰੂਰ ਦੱਸਿਓ,
ਹਾਂ,
ਠੀਕ ਹੈ।
ਹਨਾ।
ਉਹਨਾਂ ਦਾ ਤਾਂ ਹਜੇ ਚੱਲਦਾ ਪਿਆ ਨਾ, ਉਹਨਾਂ ਦਾ ਉਹ ਥਾਇਰਾਇਡ ਵਗੈਰਾ ਨਿਕਲਿਆ।
ਅੱਛਾ, ਉਹ ਆਉਂਦੇ ਸਾਡੇ ਕੋਲ?
ਨਹੀਂ, ਉੱਧਰ ਹੀ ਜਾਂਦੇ PGI, ਤੁਸੀਂ ਭੇਜਿਆ ਸੀ ਨਾ ਉਹਨਾਂ ਨੂੰ,
ਅੱਛਾ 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 ਅੱਛਾ, ਠੀਕ
ਚੰਡੀਗੜ੍ਹ ਜਾਂਦੇ ਆ।
ਤੇ ਉਹਨਾਂ ਦੀ ਉਹੀ ਪ੍ਰੋਬਲਮ ਨਿਕਲੀ ਤੇ ਉਹਨਾਂ ਨੇ ਅਜੇ ਕੀਤਾ ਨਹੀਂ, ਕਹਿੰਦੇ ਉਹ ਪਹਿਲਾਂ ਇਹ ਠੀਕ ਹੋ ਜਾਣਗੇ ਫੇਰ ਕਰਾਂਗੇ ਉਹਨਾਂ ਦਾ।
ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ। ਹੋਰ ਵੀ ਤੁਹਾਡੇ ਰਿਸ਼ਤੇਦਾਰੀ 'ਚ ਵੀ ਸਾਰਿਆਂ ਨੂੰ ਕਹਿ ਦਿਓ, ਕੋਈ ਕਿਸੇ ਨੂੰ ਕੋਈ ਬਿਮਾਰੀ, ਚਲੋ ਖੁਦਾ ਕਰੇ ਵੈਸੇ ਕਿਸੇ ਨੂੰ ਵੀ ਨਾ ਲੋੜ ਪਵੇ, ਫਿਰ ਵੀ ਜੇ ਲੋੜ ਪੈਂਦੀ ਹੈ ਤਾਂ ਸਾਨੂੰ ਜ਼ਰੂਰ ਸੇਵਾ ਦਾ ਮੌਕਾ ਲਾਇਓ।
ਹਾਂਜੀ।
ਤੁਸੀਂ ਜਦੋਂ ਤੁਰਨ ਲੱਗ ਪਏ ਉਦੋਂ ਇੱਕ ਵਾਰੀ ਸਾਡੀ ਜਗ੍ਹਾ 'ਤੇ ਜ਼ਰੂਰ ਚੱਕਰ ਲਾਇਓ,
ਬਹਿ ਜਾਓ ਵੀਰ ਜੀ, ਬਹਿ ਜਾਓ।
ਜੀ ਜੀ ਜ਼ਰੂਰ ਭਾਜੀ, ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ।
ਹੈ ਨਾ। ਜਿੰਨੀ ਤੁਸੀਂ ਕਮਾਉਂਦੇ ਹੋ, ਚਲੋ 100 ਰੁਪਏ, 50 ਰੁਪਏ,
ਕੋਈ ਗੱਲ ਹੀ ਨਹੀਂ ਭਾਜੀ,
ਨਹੀਂ ਨਹੀਂ ਭਾਜੀ, ਜ਼ਰੂਰ।
ਕਿਉਂਕਿ ਤੁਹਾਡੇ ਵੀ ਜਿਹੜੇ ਇਲਾਜ 'ਤੇ ਪੈਸੇ ਲੱਗੇ ਨੇ ਉਹ ਮੈਂ ਨਹੀਂ ਦਿੱਤੇ,
ਮੈਨੂੰ ਪਤਾ।
ਹਾਂਜੀ ਹਾਂਜੀ।
ਇਹ ਭੈਣ ਨੂੰ ਪਤਾ ਹੈ, ਉੱਥੇ ਆਈ ਸੀ, ਉਹ ਲੋਕਾਂ ਨੇ ਹੀ ਪੈਸੇ ਦਿੱਤੇ।
ਆਹ ਦੇਖੋ ਇੰਨਾ ਸੋਹਣਾ, ਇਹਦੇ ਵਿੱਚ ਨਾ ਸੋਜਨ ਆਇਆ ਜੇ
ਅੱਛਾ,
ਭਾਈ ਸੂਝਣ ਨਹੀਂ ਜਾਂਦੀ।
ਜਦੋਂ ਮੈਂ ਤੁਰਦਾ ਨਾ, ਆਹ ਦੇਖੋ
ਕੋਈ ਨਹੀਂ, ਕੋਈ ਨਹੀਂ, ਹੋ ਜੂਗੀ, ਹੋ ਜੂਗੀ, ਹੋ ਜੂਗੀ, ਹੋ ਜੂਗੀ। ਡਾਕਟਰ ਨੂੰ ਚੈੱਕ ਕਰਾ ਦਿਓ ਇੱਕ ਵਾਰੀ ਦੁਬਾਰਾ, ਹੋ ਜੂਗੀ, ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ।
ਹਾਂਜੀ, ਕੋਈ
ਜਦੋਂ ਮੈਂ ਤੁਰਦਾ ਨਾ, ਉਸ ਤੋਂ ਬਾਅਦ ਸੋਜਨ ਆ ਜਾਂਦੀ ਇਹਦੇ।
ਅੱਛਾ ਅੱਛਾ, ਨਹੀਂ ਨਹੀਂ, ਹੋ ਜੂ।
ਹਾਂਜੀ ਹਾਂਜੀ
ਤੁਸੀਂ ਕੰਮ ਕਰਨ ਲੱਗ ਜਾਓ, ਫਿਰ ਤੁਸੀਂ ਵੀ ਕਿਸੇ ਦੀ ਮਦਦ ਕਰਿਓ ਜ਼ਰੂਰ,
ਠੀਕ
ਜੀ ਭਾਈ,
ਠੀਕ ਹੈ?
ਆ ਵੀਰ ਜੀ, ਲਿਆ ਕੇ ਦੇਣਾ।
ਜ਼ਰੂਰ ਭਾਜੀ, ਜ਼ਰੂਰ।
ਐਕਸਰਸਾਈਜ਼ ਨਹੀਂ ਦੱਸੀ ਡਾਕਟਰ ਨੇ? ਥੋੜ੍ਹੀ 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 ਐਕਸਰਸਾਈਜ਼ ਦੱਸੀ ਹੈ।
ਹੈਂ, ਤੁਹਾਨੂੰ ਐਕਸਰਸਾਈਜ਼ ਦੱਸੀ ਡਾਕਟਰ ਨੇ ਥੋੜ੍ਹੀ ਥੋੜ੍ਹੀ ਕਰਨ ਨੂੰ,
ਹਾਂਜੀ।
ਉਹ ਪੈਰ ਦੱਸੇ ਏਦਾਂ ਦਾ
ਫਿਜ਼ੀਓਥੈਰੇਪੀ? ਹਾਂ, ਉਹ ਕਰੀ ਜਾਓ, ਉਹ ਨਾ ਛੱਡਿਓ ਕੋਈ, ਉਹਦੇ ਨਾਲ ਹੀ ਸਰੀਰ ਚੱਲਣਾ।
ਜੀ ਭਾਈ।
ਮੈਂ ਤੁਹਾਨੂੰ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਇਹ ਜੋ ਵੀ ਹੋ ਰਿਹਾ, ਇਹ ਸਾਡੀ ਟੀਮ ਆਪਣੇ ਕੋਈ ਕੋਲੋਂ ਜੇਬ 'ਚੋਂ ਪੈਸੇ ਲੈ ਕੇ ਨਹੀਂ ਕਰ ਰਹੀ, ਇਹ ਸਾਰਾ ਕੁਛ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ।
ਲੈ।
ਤੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਇਸ ਵੀਡੀਓ ਨੂੰ ਪਹੁੰਚਾਓ ਉਹਨਾਂ ਤੱਕ ਜਿਨ੍ਹਾਂ ਦੇ ਘਰ 'ਚ ਕੋਈ ਬਿਮਾਰੀ ਕਰਕੇ ਕੋਈ ਪਰਿਵਾਰਕ ਮੈਂਬਰ ਦੇ, ਦੇਖੋ ਹੁਣ ਛੋਟੇ ਛੋਟੇ ਦੋ ਨਿਆਣੇ ਸੀ ਇਹਨਾਂ ਦੇ ਘਰ, ਕਮਾਈ ਦਾ ਸਾਧਨ ਕੀ ਸੀਗਾ। ਹੁਣ ਉਹ ਵਿਚਾਰਾ ਬਾਈ ਕੰਮ ਕਰਨ ਲੱਗ ਜਾਊਗਾ, ਠੀਕ ਹੋ ਜਾਊਗਾ, ਹਾਂਜੀ, ਦੇਖੋ ਹੁਣ ਬਾਈ ਕਿੱਥੇ ਬੈੱਡ ਤੇ ਸੀਗੇ ਤੇ ਬਿਲਕੁਲ ਹੁਣ ਆਪ ਤੁਰਨ ਜੋਗੇ ਹੋਏ ਪਏ ਨੇ।
ਉਹ ਸਟੈਂਡ ਵਾ।
ਇਹ ਸਾਰਾ ਕੁਝ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੈ ਜੀ ਤੇ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਹੈ। ਤੇ ਮੈਂ ਚਾਹੁੰਦਾ ਕਿ ਪੰਜਾਬ ਦਾ ਘੱਟੋ ਘੱਟ, ਚਲੋ ਪੰਜਾਬ 'ਚ ਸਾਨੂੰ ਜਨਮ ਮਿਲਿਆ, ਸਾਡੀ ਕੋਈ ਔਕਾਤ ਨਹੀਂ ਕਿ ਅਸੀਂ ਕੋਈ ਆਪਣੀ ਦੇਣ ਪੰਜਾਬ ਨੂੰ ਦੇ ਸਕੀਏ। ਅਸੀਂ ਤਾਂ ਸੇਵਾ ਕਰਨ ਵਾਲੇ ਹਾਂ। ਅਸੀਂ ਪੰਜਾਬ ਨੂੰ ਨਹੀਂ ਪੁੱਛਦੇ ਆਪਣੇ ਕਿ ਤੂੰ ਸਾਡੇ ਲਈ ਕੀ ਕੀਤਾ, ਅਸੀਂ ਆਪਣੇ ਆਪ ਨੂੰ ਪੁੱਛਦੇ ਹਾਂ ਕਿ ਅਸੀਂ ਪੰਜਾਬ ਲਈ ਕੀ ਕੀਤਾ। ਤਾਂ ਅਰਦਾਸ ਕਰਿਓ ਇਸ ਵੀਰੇ ਲਈ ਕਿ ਵੀਰਾ ਤੁਰਨ ਤਾਂ ਲੱਗ ਹੀ ਗਿਆ ਪ੍ਰੋਪਰ ਹੁਣ ਬਿਨਾਂ ਵਾਕਰ ਤੋਂ। ਡਰਾਈਵਰ ਹੋ ਨਾ ਤੁਸੀਂ? ਡਰਾਈਵਰੀ ਕਰਦੇ ਹੋ। ਤੇ ਮਹਾਰਾਜ ਕਿਰਪਾ ਕਰਨ ਇਸ ਪਰਿਵਾਰ ਤੇ। ਐਦਾਂ ਦੇ ਹੁਣ ਤੱਕ ਲੱਖਾਂ ਹੀ ਪਰਿਵਾਰਾਂ ਦਾ ਆਪਰੇਸ਼ਨ ਤੇ ਇਲਾਜ ਹੋ ਚੁੱਕਾ ਤਕਰੀਬਨ ਪਿਛਲੇ 9 ਸਾਲਾਂ 'ਚ, ਤੁਸੀਂ ਜਾਣਦੇ ਹੀ ਹੋ। ਉਹਦਾ ਕੁਦਰਤੀ ਅਸੀਂ ਵੀਡੀਓ 'ਚ ਹਮੇਸ਼ਾ ਹੀ ਦਿਖਾਉਂਦੇ ਹਾਂ ਤੁਹਾਨੂੰ। ਪਿਛਲੀ ਵਾਰੀ ਵੀ ਵੀਡੀਓ ਪਾਈ ਸੀ ਇਹਨਾਂ ਦੀ ਕਿ ਹੈਲਪ ਦੀ ਲੋੜ ਹੈ। ਬੜੀ ਸੰਗਤ ਨੇ ਸਾਨੂੰ, ਲੋਕਾਂ ਨੇ ਫੋਨ ਕੀਤਾ ਕਿ ਵੀਰੇ ਲਾਓ ਸੇਵਾ, ਤੇ ਇਸ ਭੈਣ ਨੂੰ ਸੇਵਾ ਦੇ ਕੇ ਵੀ ਗਏ ਲੋਕ। ਤੇ ਉਹ ਦਿਨ ਤੇ ਅੱਜਲਾ ਦਿਨ ਪਰਿਵਾਰ ਬਹੁਤ ਠੀਕ ਹੈ ਜੀ। ਇਹਨਾਂ ਵੱਲੋਂ ਵੀ ਤੇ ਮੇਰੇ ਵੱਲੋਂ ਵੀ ਤੁਹਾਡਾ ਸਾਰਿਆਂ ਦਾ ਬੜਾ ਬੜਾ ਧੰਨਵਾਦ, ਤੁਸੀਂ ਜਿਹੜਾ ਇਸ ਪਰਿਵਾਰ ਦੀ ਬਾਂਹ ਫੜੀ। ਤੁਸੀਂ ਦੇਖੋ 2 ਮਹੀਨਿਆਂ ਤੋਂ ਘਰ ਬੈਠੇ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਕਿਹਦੀ ਹੈਲਪ ਕਰੀਏ ਤੇ ਨਾ ਇਹਨਾਂ ਨੂੰ ਇਹ ਪਤਾ ਸੀ ਕਿ ਹੈਲਪ ਲਈਏ ਕਿੱਦਾਂ, ਕਿਹਦੇ ਕੋਲ ਲਈਏ। ਤਾਂ ਇਹ ਜਿਹੜੀ ਦਿੱਕਤ ਹੈ ਲੈਕ ਆਫ ਕੋਆਰਡੀਨੇਸ਼ਨ ਆਪਸ ਦੇ ਵਿੱਚ, ਕਿਉਂਕਿ ਦਾਨ ਕਰਨ ਵਾਲੇ ਵੀ ਬਹੁਤ ਨੇ, ਮਦਦ ਕਰਨ ਵਾਲੇ ਵੀ ਬਹੁਤ ਨੇ ਤੇ ਮਦਦ ਲੈਣ ਵਾਲੇ ਵੀ ਬਹੁਤ ਨੇ, ਪਰ ਇਹਨਾਂ ਨੂੰ ਸਹੀ ਮਿਲਾਪ ਨਹੀਂ ਹੋ ਰਿਹਾ। ਲੋਕ ਦੀਵਾਰਾਂ ਬਣਦੇ ਨੇ ਪਰ ਪੁਲ ਨਹੀਂ ਬਣਦੇ। ਔਰ ਮੈਨੂੰ ਲੱਗਦਾ ਕਿ ਦੀਵਾਰਾਂ ਬਣਨ ਨਾਲੋਂ ਜੇ ਕਿਤੇ ਪੁਲ ਬਣ ਜਾਓ ਨਾ, ਕਿਸੇ ਦੀ ਮਦਦ ਕਰਨ ਲਈ ਇੱਕ ਵਿੱਚ ਤੁਸੀਂ ਪੁਲ ਬਣ ਜਾਓ ਤਾਂ ਕਿਆ ਹੀ ਨਜ਼ਾਰਾ। ਪਰ ਅਸੀਂ ਅੱਜ ਕੱਲ੍ਹ ਰਿਸ਼ਤਿਆਂ ਨੂੰ ਦੀਵਾਰਾਂ ਬਣਾ ਰਹੇ ਹਾਂ, ਉਹਨੇ ਤੇਰੇ ਲਈ ਬੋਲਿਆ, ਉਹ ਤੂੰ ਉਹਦੇ ਲਈ ਬੋਲਿਆ, ਉਹ ਰਿਸ਼ਤਾ ਤੁੜਵਾ ਦਿੰਦੇ ਅਸੀਂ। ਪਰ ਮੂਰਖ ਲੋਕ ਨੇ ਜਿਹੜੇ ਸਾਰਾ ਦਿਨ ਬਸ ਚੁਗਲੀਆਂ, ਗਾਲਾਂ, ਨੈਗੇਟਿਵਿਟੀ ਫੈਲਾਈ ਜਾਂਦੇ ਨੇ। ਤੁਸੀਂ ਪੋਜ਼ਿਟਿਵਿਟੀ ਫੈਲਾਓ। ਕੋਈ ਤੁਹਾਡੇ ਇਲਾਕੇ 'ਚ, ਤੁਹਾਡੀ ਗਲੀ 'ਚ, ਕੋਈ ਪਿੰਡ 'ਚ, ਗੁਆਂਢ 'ਚ ਕੋਈ ਬੱਚਾ, ਕੋਈ ਬਜ਼ੁਰਗ, ਕੋਈ ਜਵਾਨ ਬਿਨਾਂ ਇਲਾਜ ਤੋਂ ਜੇ ਬੈਠਾ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਤੁਸੀਂ ਵੀ ਧੰਨਵਾਦ ਕਰਿਓ ਜ਼ਰੂਰ ਉਹਨਾਂ ਦਾ ਜਿਨ੍ਹਾਂ ਨੇ ਤੁਹਾਡੇ ਤੇ ਸਾਰੇ ਪੈਸੇ ਲਾਏ। ਅਸੀਂ ਤਾਂ ਸਿਰਫ ਉਹਨਾਂ ਨੂੰ ਦੱਸਦੇ ਹਾਂ ਕਿ ਆਹ ਭਾਈ ਦੁਖੀ ਪਰਿਵਾਰ ਹੈ, ਘਰ ਦੀ ਇਨਕੁਆਇਰੀ ਕਰਦੇ ਹਾਂ, ਕਿਉਂਕਿ ਝੂਠੇ ਮਰੀਜ਼ ਵੀ ਬਹੁਤ ਆ ਜਾਂਦੇ ਨੇ।
ਹਾਂਜੀ ਹਾਂਜੀ।
ਤਾਂ ਫਿਰ ਇਨਕੁਆਇਰੀ ਕਰਕੇ ਜਿਹੜਾ ਲੋੜਵੰਦ ਹੈ ਅਸੀਂ ਕੋਸ਼ਿਸ਼ ਕਰੀਦੀ ਕਿ ਉਹਦਾ ਸਾਰਾ ਦਾ ਸਾਰਾ ਇਲਾਜ ਫ੍ਰੀ ਹੋਵੇ। ਤੇ ਤੁਸੀਂ ਆਪਣਾ ਧਿਆਨ ਰੱਖਿਓ, ਮਿਲਦੇ ਰਹੋ ਭੈਣੇ। ਕੋਈ ਹੋਰ ਲੋੜ ਹੋਈ ਸਾਨੂੰ ਜ਼ਰੂਰ ਦੱਸਿਓ। ਧੰਨਵਾਦ, ਬਹੁਤ ਧੰਨਵਾਦ, ਬਹੁਤ ਸ਼ੁਕਰ ਮਾਲਕ ਦਾ, ਬਹੁਤ ਸ਼ੁਕਰ।
ਕੋਈ ਨੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ।
ਪਰਮਾਤਮਾ।
ਦੇਖੋ ਯਾਰ ਕਿਵੇਂ ਇੱਕ ਛੋਟਾ ਜਿਹਾ ਐਫਰਟ ਹੈ ਨਾ, ਕਿੰਨਾ ਵੱਡਾ ਕਿਸੇ ਦੀ ਜ਼ਿੰਦਗੀ ਬਚਾਉਣ ਦਾ ਕਾਰਨ ਬਣ ਸਕਦਾ। ਇਹਦੇ ਵਿੱਚ ਕੀ ਲੱਗਿਆ ਸਾਡਾ, ਸਾਨੂੰ ਕਾਲ ਆਈ ਕਿ ਭਾਈ ਫਲਾਣਾ ਮਰੀਜ਼ ਹੈ, 2 ਮਹੀਨਿਆਂ ਤੋਂ ਵਿਚਾਰਾ ਘਰੇ ਬੈਠਾ ਤੜਪ ਰਿਹਾ, ਛੋਟੇ ਛੋਟੇ 2 ਜਵਾਕ ਤੁਸੀਂ ਦੇਖੇ। ਔਰ ਇਹ ਮਰੀਜ਼ ਦੇ ਅਸੀਂ ਘਰ ਗਏ, ਇਨਕੁਆਇਰੀ ਕੀਤੀ, ਉਸ ਤੋਂ ਬਾਅਦ ਅਸੀਂ ਆਏ, ਇਨਕੁਆਇਰੀ ਕੀਤੀ, ਮੁਹੱਲੇ ਵਾਲਿਆਂ ਨਾਲ ਗੱਲਬਾਤ ਕੀਤੀ। ਤੁਸੀਂ ਦੇਖੋ ਇਲਾਜ ਵੀ ਹੋ ਗਿਆ, ਅੱਜ ਉਹ ਠੀਕ ਵੀ ਨੇ। ਹੋਰ ਵੀ ਜੇ ਕਿਤੇ ਇਲਾਕਿਆਂ 'ਚ ਕਿਸੇ ਨੂੰ ਕੋਈ ਲੋੜ ਹੈ, ਭਾਈ ਮੇਰੀ ਜਿੱਥੇ ਤੱਕ ਇਹ ਵੀਡੀਓ ਪਹੁੰਚ ਰਹੀ ਹੈ, ਇਹਨੂੰ ਵਾਇਰਲ ਕਰੋ, ਇਹਨੂੰ ਸ਼ੇਅਰ ਕਰੋ। ਜੇ ਕੋਈ ਬਜ਼ੁਰਗ, ਕੋਈ ਬੱਚਾ, ਕੋਈ ਜਵਾਨ ਕਿਤੇ ਵੀ ਕਿਸੇ ਵੀ ਉਮਰ ਦਾ ਕੋਈ ਪੈਸਿਆਂ ਕਰਕੇ ਇਲਾਜ ਨਹੀਂ ਕਰਾ ਪਾ ਰਿਹਾ, ਸਾਡੀ ਸੇਵਾ ਝੋਲੀ ਪਾਓ ਜ਼ਰੂਰ, ਤੁਹਾਡਾ ਕੁਛ ਨਹੀਂ ਜਾਣਾ ਔਰ ਇਹਦੇ ਨਾਲ ਬਹੁਤ ਲੋਕਾਂ ਦਾ ਭਲਾ ਹੋ ਸਕਦਾ। Ek Zaria ਫਾਊਂਡੇਸ਼ਨ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹੈ। ਤੇ ਮੇਰੀ ਦਾਨ ਕਰਨ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਦਾਨ ਸਹੀ ਜਗ੍ਹਾ ਕਰੋ, ਤੁਹਾਡਾ ਦਾਨ ਜਿਹੜਾ ਸਹੀ ਜਗ੍ਹਾ ਜਾਣਾ ਚਾਹੀਦਾ, ਇਹ ਵੀ ਜ਼ਿੰਮੇਵਾਰੀ ਤੁਹਾਡੀ ਹੈ। ਬਹੁਤ ਬਹੁਤ ਧੰਨਵਾਦ।